ਅਖੰਡ ਕੀਰਤਨੀ ਜਥੇ ਦੀ ਬੜੀ ਰੰਗੀ ਰੂਹ ਹੋਏ ਨੇ ਭਾਈ ਰਾਮਾ ਸਿੰਘ ਜੀ। ਮੈਨੂੰ ਗੱਲ ਬੜੀ ਵੱਜੀ ਜੇ, ਸੁਣਿਓ। ਉਹ ਕਹਿੰਦੇ ਇੱਕ ਵਾਰੀ ਨਾ ਇਹ ਪੌੜੀ ਮੈਂ ਸਮਝ ਕੇ ਪੜ੍ਹੀ, ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਪਾਰ। ਇਹ ਗੱਲ ਮੈਨੂੰ ਬੜੀ ਵੱਜੀ ਜੇ, ਤੁਸੀਂ ਵੇਖਿਓ ਜਰਾ। ਕਹਿੰਦੇ ਜਦੋਂ ਆਇਆ ਨਾ ਮੋਹ ਕੇ ਬੋਲਣ ਬੋਲੀਏ, ਇਹਨੂੰ ਮੈਂ ਸਮਝ ਕੇ ਪੜ੍ਹ, ਜਿਤ ਸੁਣ ਧਰੇ ਪਿਆਰ, ਇੱਕ ਹੈ ਸਿੱਖ ਗੁਰੂ ਨੂੰ ਪਿਆਰ ਕਰੇ। ਕਹਿੰਦੇ ਕਿਹੜੇ ਬੋਲ ਬੋਲਾਂ, ਕੀ ਕਰਾਂ, ਗੁਰੂ ਮੈਨੂੰ ਪਿਆਰ ਕਰੇ। ਕਹਿੰਦੇ ਅੱਗੋਂ ਆ ਗਿਆ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹੁਣ ਬਹੁਤ ਸੰਗਤ ਧਿਆਨ ਦੇਣਾ, ਕੰਮ ਆਏਗਾ ਤੁਹਾਨੂੰ ਇਹ ਗੱਲ। ਉਹ ਕਹਿੰਦੇ ਮੈਂ ਭਾਈ ਰਾਮਾ ਸਿੰਘ ਕਹਿੰਦੇ ਅਖੰਡ ਕੀਰਤਨੀ ਜਥੇ ਦੇ ਵੀ ਮੈਂ ਇਹਨੂੰ ਸਮਝ ਕੇ ਪੜ੍ਹ ਰਿਹਾ ਸਾਂ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਸੱਚੇ ਨਾਮ ਨਾਲ ਜੁੜੋ, ਵਡਿਆਈ ਨਾਲ ਜੁੜੋ, ਵਿਚਾਰ ਨਾਲ ਜੁੜੋ। ਤੇ ਇਹ ਫਿਰ ਕੋਈ ਆਮ ਬੰਦਾ ਕਹਿ ਰਿਹਾ? ਦੁਨੀਆ ਦਾ ਮਾਲਕ ਕਹਿ ਰਿਹਾ ਗੁਰੂ ਨਾਨਕ, ਇਹਦੇ ਬਦਲੇ ਤੈਨੂੰ ਕੀ ਮਿਲੇਗਾ? ਉਹ ਕਹਿੰਦੇ ਮੈਂ ਜਦੋਂ ਸਮਝ ਕੇ ਪੜ੍ਹਿਆ, ਕਰਮੀ ਆਵੇ ਕੱਪੜਾ। ਹੋਏ ਹੋਏ, ਕਿਆ ਬਾਤ ਹੈ। ਇਹਨੂੰ ਸਮਝੋ, ਕਿਤੇ ਡੂੰਘੇ ਜਾਓ। ਕੱਪੜੇ ਦਾ ਕੀ ਅਰਥ ਹੈ? ਬਖਸ਼ਿਸ਼। ਕੱਪੜਾ, ਬਖਸ਼ਿਸ਼। ਕਹਿੰਦੇ ਅੰਮ੍ਰਿਤ ਵੇਲਾ ਬਣਾ ਲੈ, ਅੰਮ੍ਰਿਤ ਵੇਲੇ 2-2.5 ਘੰਟੇ ਜੁੜ ਜਾ, ਜੁੜ ਜਾ, ਤੇਰੇ ਕਰਮ ਜਿਹੜੇ ਰੱਬ ਨੇ ਲਿਖੇ ਨੇ ਨਾ, ਜੇ ਲਿਖੇ ਆ ਨਾ ਉਹ ਦੁੱਖ ਦੇਣ ਵਾਲੇ, ਕਹਿੰਦੇ ਉਹਨਾਂ ਕਰਮਾਂ ਤੇ ਕੱਪੜਾ ਬਖਸ਼ਿਸ਼ ਵੱਜ ਜੇਗੀ, ਬਖਸ਼ਿਸ਼।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਰਮੀ ਆਵੇ ਕੱਪੜਾ ਨਦਰੀ ਮੋਖ। ਇਹਨੂੰ ਕਹਿੰਦੇ ਸਮਝ ਕੇ ਪੜ੍ਹੋ। ਜਿਹੜਾ ਅੰਮ੍ਰਿਤ ਵੇਲੇ ਜਾਗੇ, ਜੁੜੇ ਸਿਮਰਨ ਵਿੱਚ, ਕਹਿੰਦੇ ਹੁਣ ਭਾਵੇਂ ਕਰਮ ਕਰਜ਼ੇ ਦੇ ਨੇ, ਭਾਵੇਂ ਕਰਮ ਘਰੇਲੂ ਕਲੇਸ਼ ਦੇ ਨੇ, ਭਾਵੇਂ ਕਰਮਾਂ 'ਚ ਕੁਝ ਇੰਨਾ ਚੀਜ਼ ਲਿਖੀ ਹੈ, ਤੇ ਗੁਰੂ ਨਾਨਕ ਦਾ ਫੈਸਲਾ ਹੈ, ਬਾਬੇ ਨਾਨਕ ਦਾ ਫੈਸਲਾ ਹੈ, ਕਰਮੀ ਆਵੇ ਵੀ ਤੇਰੇ ਕਰਮਾਂ ਵਿੱਚ ਗੁਰੂ ਵੱਲੋਂ ਬਖਸ਼ਿਸ਼ ਆਣੀ ਸ਼ੁਰੂ ਹੋ ਜਾਏਗੀ ਤੇ ਨਦਰੀ ਮੋਖ ਦੁਆਰ ਉਸ ਪਿਤਾ ਦੇ ਖਜ਼ਾਨੇ ਵਿੱਚੋਂ ਤੇਰੇ ਕਰਮਾਂ ਦੇ ਉੱਤੇ ਨਦਰ ਆਉਣੀ ਸ਼ੁਰੂ ਹੋ ਜਾਏਗੀ, ਮੁੱਖ ਦੁਆਰ ਦੀ ਪ੍ਰਾਪਤੀ ਹੋ ਜਾਏਗੀ। ਇਹਨੂੰ ਕੋਈ ਸਮਝੇ। ਇਹ ਵੇਖੋ ਜੀ, ਜੋ ਉਹਨਾਂ ਨੇ ਲਿਖਿਆ ਪਿਆਰ ਨਾਲ, ਕਹਿੰਦੇ ਇਹ ਮੈਂ ਸਮਝ ਕੇ ਪੜ੍ਹੀਆਂ ਦੋ ਤਿੰਨ ਪੰਕਤੀਆਂ ਹੀ, ਤੇ ਉਹਨਾਂ ਨੇ ਲਿਖਿਆ। ਫਿਰ ਉਸ ਤੋਂ ਬਾਅਦ ਕਹਿੰਦੇ ਅੱਜ ਜਦੋਂ ਕਿਤਾਬ ਲਿਖੀ ਉਹਨਾਂ, ਕਹਿੰਦੇ ਅੱਜ 15 ਸਾਲ ਹੋ ਗਏ ਅੰਮ੍ਰਿਤ ਵੇਲੇ ਦਾ ਇੱਕ ਨਾਗਾ ਨਹੀਂ। ਕਹਿ ਦਿਓ ਗੱਜ ਕੇ ਸਤਿਨਾਮ। ਮੈਂ ਇੱਕੋ ਲੈਅ ਵਿੱਚ ਸੀ, ਕਰਮ ਨਹੀਂ ਬਦਲਦੇ, ਲੇਖ ਲਿਖੇ ਨੇ, ਭੋਗਣੇ ਹੀ ਪੈਣੇ ਆ। ਕਹਿੰਦੇ ਜਦੋਂ ਇਹ ਵੇਖਿਆ ਵੀ ਅੰਮ੍ਰਿਤ ਵੇਲਾ ਬਣਾ ਲੈ, ਕਰਮੀ ਆਵੇ ਕੱਪੜਾ, ਤੇਰੇ ਕਰਮਾਂ ਦੇ ਉੱਤੇ ਕੱਪੜਾ ਗੁਰੂ ਦੀ ਬਖਸ਼ਿਸ਼ ਆ ਜਾਏਗੀ, ਨਦਰ ਤੇਰੇ ਕੋਲ ਨਦਰ ਆ ਜਾਏਗੀ ਗੁਰੂ ਦੀ, ਉਹ ਕੱਟ ਦੇਗੀ ਤੇਰੇ ਦੁੱਖ। ਇਹ ਗੱਲਾਂ ਮੈਨੂੰ ਬੋਲਣੀਆਂ ਨਹੀਂ ਚਾਹੀਦੀਆਂ, ਮੈਂ ਨਾਂ ਨਹੀਂ ਲੈਣਾ।
ਇੱਕ ਭੈਣ ਜੀ ਦੇ ਚਿਹਰੇ ਦੀ ਪ੍ਰੋਬਲਮ ਸੀ। ਪ੍ਰੋਬਲਮ ਕੀ ਸੀ, ਮੈਂ ਖੁੱਲ੍ਹ ਕੇ ਨਹੀਂ ਬੋਲਣੀ, ਮੈਨੂੰ ਕੱਲਿਆਂ ਪੁੱਛ ਸਕਦਾ, ਜਿਹੜੀ ਕਿ ਬੜੀ ਕਾਫੀ ਬੀਬੀਆਂ ਨੂੰ ਹੈ। ਸਿਰਫ ਉਹਨਾਂ ਨੇ ਲੁਧਿਆਣੇ ਦੇ ਇੱਕ ਗੁਰਮੁਖ ਪਿਆਰੇ ਪਾਸੋਂ 2.5 ਘੰਟੇ ਦਾ ਉਸ ਪ੍ਰੋਬਲਮ ਲਈ ਨੇਮ ਲਿਆ। ਇੰਜ ਜਲ ਰੱਖਣਾ ਹੈ, ਕਰਨਾ, ਹਾਜ਼ਰੀ ਭਰਨੀ ਹੈ, ਸ਼ਬਦ ਦਾ ਜਾਪ। ਸੰਗਤ ਜੀ, ਡਾਕਟਰ ਵੀ ਹੈਰਾਨ ਰਹਿ ਗਏ ਕਿ ਜਿਹੜੀ ਚੀਜ਼ ਜਾ ਹੀ ਨਹੀਂ ਸਕਦੀ ਚਿਹਰੇ ਤੋਂ, ਉਹ ਚਲੀ ਗਈ। ਅੰਮ੍ਰਿਤ ਵੇਲਾ ਇੰਨੀ ਵੱਡੀ ਦਾਤ ਏ ਕਿ ਗੁਰੂ ਨਜ਼ਰ ਕਰ ਦਵੇ ਤੇ ਉਹ ਚੀਜ਼ਾਂ ਵੀ ਹੈਰਾਨ ਹੋ ਜਾਂਦੀਆਂ, ਜਦੋਂ ਜਿਹੜੀਆਂ ਨਹੀਂ ਹੋ ਸਕਦੀਆਂ ਉਹਨਾਂ ਨਾਲ ਵੀ ਝੋਲੀ ਭਰ ਜਾਏ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਉਹ ਕਹਿੰਦੇ ਮੇਰੇ ਵੱਜ ਗਈ, ਕਰਮੀ ਆਵੇ ਕੱਪੜਾ, ਇਹਦਾ ਮਤਲਬ ਕਰਮਾਂ ਤੇ ਉਹਦਾ ਕੱਪੜਾ, ਕੱਪੜੇ ਦਾ ਅਰਥ ਹੈ ਬਖਸ਼ਿਸ਼। ਇਹ ਵਰਤਣੀ ਸ਼ੁਰੂ ਹੋ ਜਾਂਦੀ। ਕਹਿੰਦੇ ਬਸ ਇੰਨੀ ਗੱਲ ਵਸ ਗਈ ਤੇ ਅਗਲੇ ਦਿਨ ਮੈਂ ਅੰਮ੍ਰਿਤ ਵੇਲੇ ਉੱਠ ਪਿਆ। ਕਹਿੰਦੇ ਉਸ ਦਿਨ ਤੋਂ ਬਾਅਦ ਟੁੱਟਾ ਹੀ ਨਹੀਂ। ਬਸ ਇੰਨੀ ਗੱਲ ਕਰਕੇ ਵੀ ਇਹ ਮਤਲਬ ਅੰਮ੍ਰਿਤ ਵੇਲੇ ਸੰਭਾਲ ਲਈਏ, ਸਾਡੇ ਕਰਮਾਂ ਤੇ ਗੁਰੂ ਦੀ ਬਖਸ਼ਿਸ਼ ਵਰਤਦੀ ਹੈ, ਕਰਮ ਨਹੀਂ ਵਰਤਦੇ। ਹੁਣ ਇਹਦੇ ਕੀ ਅਰਥ ਕਰੋਗੇ? ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਇਹਦਾ ਕੀ ਅਰਥ ਕਰੋਗੇ?
ਰਾਖਿਆ।
ਕਰ ਇਸ਼ਨਾਨ ਇਹਨੂੰ ਸਮਝ ਕੇ ਪੜੋ।
ਸਿਮਰ ਪ੍ਰਭ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰਕੇ ਜੁੜ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਤੇਰੇ ਮਾੜੇ ਸੰਜੋਗ ਖਤਮ ਹੋ ਜਾਣਗੇ, ਭਲੇ ਸੰਜੋਗ ਪ੍ਰਗਟ ਹੋ ਜਾਣਗੇ।
ਸੰਜੋਗਾ।
ਅੰਮ੍ਰਿਤ ਵੇਲਾ ਏਡੀ ਵੱਡੀ ਦਾਤ।